ਕੁਝ ਘੰਟਿਆਂ ਦੀ ਹੋਈ ਬਾਰਿਸ਼ ਨੇ ਪੂਰੇ ਸ਼ਹਿਰ ਨੂੰ ਪਾਣੋ ਪਾਣੀ ਕਰ ਦਿੱਤਾ। ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਨੂੰ ਪੂਰਾ ਡੋਬ ਕੇ ਰੱਖ ਦਿੱਤਾ। ਤੁਸੀਂ ਦੇਖੋ ਕਿਵੇਂ ਨਹਿਰ ਦੀ ਤਰ੍ਹਾਂ ਨਵਾਂ ਗਰਾਉਂ ਦੇ ਵਿਚਕਾਰ ਨੂੰ ਪਾਣੀ ਆ ਰਿਹਾ ਹੈ। ਇਹ ਨਵਾਂ ਗਰਾਉਂ ਦੀ ਬਾਜ਼ਾਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖੋ ਕਿਵੇਂ ਛੋਟੇ ਬੱਚੇ, ਬਜ਼ੁਰਗ ਜਦੋਂ ਪਾਣੀ ਦੇ ਵਿੱਚ ਨਿਕਲ ਰਹੇ ਸੀ ਤਾਂ ਕਾਫੀ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਹੋਰ ਵੀ ਵਹੀਕਲ ਰੁੜ ਗਏ ਤੇ ਨਾਲ ਕਈ ਨੌਜਵਾਨਾਂ ਦੀ ਰੁੜਨ ਦੀ ਖਬਰ ਆ ਰਹੀ ਹੈ। ਇਸ ਤਰੀਕੇ ਦੇ ਪਾਣੀ ਦਾ ਵਹਾਅ ਹੈ ਤਾਂ ਵਾਅਦੇ ਬੜੇ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ ਕਿ ਅਸੀਂ ਪਚੱਤਰ ਸਾਲਾਂ ਤੋਂ ਵਿਕਾਸ ਕਰ ਰਹੇ ਹਾਂ, ਪਰ ਵਿਕਾਸ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਸਰਕਾਰਾਂ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਪੂਰੀ ਸਥਿਤੀ ਜਿਹੜੀ ਸਾਂਭੀ ਹੋਈ ਹੈ, ਪਰ ਕਿਤੇ ਨਾ ਕਿਤੇ ਲੋਕ ਤੁਸੀਂ ਦੇਖੋ ਜਿਸ ਤਰੀਕੇ ਨਾਲ ਖੱਜਲ ਖੁਆਰ ਹੋ ਰਹੇ ਨੇ ਤੇ ਨਾਲ ਦੀ ਨਾਲ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ। ਛੋਟੇ ਬੱਚੇ ਤੁਸੀਂ ਦੇਖੋ ਕਿ ਉਹਨਾਂ ਨੂੰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਦੂਜੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਜਿੱਥੇ ਕਿ ਮੋਟਰਸਾਈਕਲ, ਐਕਟਿਵਾ ਜਦੋਂ ਰੁੜੇ ਨੇ ਤਾਂ ਉਹਨਾਂ ਨੂੰ ਕਿਵੇਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ। ਤੁਸੀਂ ਦੇਖੋ ਗੱਡੀਆਂ ਕਿਵੇਂ ਡੁੱਬੀਆਂ ਪਈਆਂ ਨੇ। ਦੂਜੇ ਪਾਸੇ ਜਿਹੜੇ ਐਕਟਿਵਾ ਸਵਾਰ ਆ ਰਿਹਾ, ਤੁਸੀਂ ਦੇਖੋ ਕਿਵੇਂ ਇਹ ਜਿਹੜਾ ਐਕਟਿਵਾ ਅੱਧੇ ਤੋਂ ਜ਼ਿਆਦਾ ਡੁੱਬ ਚੁੱਕਾ ਹੈ। ਬੜੇ ਆ ਦੇਖੋ ਤੁਸੀਂ ਰੁੜ ਗਿਆ, ਆ ਨੌਜਵਾਨ ਤੋਂ ਰੁੜਦਾ ਨਜ਼ਰ ਆ ਰਿਹਾ ਹੈ। ਤਾਂ ਇਹ ਤੁਸੀਂ ਦੇਖੋ ਐਕਟਿਵਾ ਇੱਕ ਹੋਰ ਰੁੜ ਗਿਆ। ਇਸ ਤਰੀਕੇ ਦੀ ਤਸਵੀਰ ਅੱਜ ਨਵਾਂ ਗਰਾਊਂਡ ਵਿੱਚ ਵੇਖਣ ਨੂੰ ਮਿਲੀਆਂ ਨੇ, ਤਾਂ ਤੁਸੀਂ ਅੱਗੇ ਸ਼ੇਅਰ ਕਰਦੇ ਰਹੋ। ਭਾਵੇਂ ਕਿ ਬੜੇ ਦਾਅਵੇ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ, ਸਰਕਾਰਾਂ ਵੱਲੋਂ ਕੀਤੇ ਜਾ ਰਹੇ ਨੇ ਕਿ ਅਸੀਂ ਪਾਣੀ ਦੀ ਨਿਕਾਸੀ ਦਾ ਪੁਖਤਾ ਪ੍ਰਬੰਧ ਕਰ ਚੁੱਕੇ ਹਾਂ, ਪਰ ਗਿਆਰਾਂ ਮਹੀਨੇ ਸਰਕਾਰਾਂ ਕੋਲ ਹੁੰਦੇ ਨੇ। ਇੱਕ ਮਹੀਨਾ, ਦੋ ਮਹੀਨਾ ਜੋ ਬਾਰਿਸ਼ ਪੈਂਦੀ ਹੈ, ਉਸੇ ਦੇ ਵਿੱਚ ਪਤਾ ਲੱਗ ਜਾਂਦਾ ਕਿੰਨਾ ਕੁ ਕੰਮ ਪ੍ਰਸ਼ਾਸਨ ਨੇ ਪਾਣੀ ਦੀ ਨਿਕਾਸੀ ਵਾਸਤੇ ਕੀਤਾ ਹੈ। ਤੁਸੀਂ ਦੇਖੋ ਕਿ ਨਵਾਂ ਗਰਾਉਂ ਚਾਰੇ ਪਾਸੇ ਤੋਂ ਪਾਣੀ ਨਾਲ ਡੁੱਬ ਚੁੱਕਾ ਹੈ ਤੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਲੱਗੇ ਵੀ ਡਰ ਰਹੇ ਸੀ। ਦੂਜੇ ਪਾਸੇ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ, ਖਾਲੀ ਪਲਾਟਾਂ ਦੇ ਵਿੱਚ ਤਾਂ ਪੰਦਰਾਂ ਪੰਦਰਾਂ ਫੁੱਟ ਪਾਣੀ ਵੜ ਗਿਆ, ਜਿੱਥੇ ਕਿ ਵੱਡਾ ਖਤਰਾ ਬਣਿਆ ਹੋਇਆ ਹੈ। ਇਹ ਤੁਸੀਂ ਦੇਖੋ ਉੱਪਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿਵੇਂ ਤੁਸੀਂ ਦੇਖੋ ਗਲੀਆਂ ਨਾਲੀਆਂ ਭਰੀਆਂ ਪਾਣੀ ਦੀ ਜਾ ਰਹੀਆਂ ਨੇ। ਕੁਝ ਹੀ ਘੰਟੇ ਦੀ ਬਾਰਿਸ਼ ਨੇ ਪੂਰਾ ਜਲਥਲ ਕਰ ਦਿੱਤਾ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਿਆ, ਕਿਉਂਕਿ ਕਿਸੇ ਨੇ ਰਾਸ਼ਨ ਲੈ ਕੇ ਆਉਣਾ, ਕਿਸੇ ਨੇ ਹਸਪਤਾਲ ਜਾਣਾ ਹੈ, ਤਾਂ ਉਹਨਾਂ ਵਾਸਤੇ ਵੀ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ। ਤੁਸੀਂ ਦੇਖੋ ਗੱਡੀ ਜਾ ਰਹੀ ਹੈ ਤਾਂ ਕਿੰਨੀ ਪਾਣੀ ਵਿੱਚ ਡੁੱਬ ਚੁੱਕੀ ਹੈ, ਪੂਰਾ ਬੋਟ ਡੁੱਬ ਚੁੱਕਾ ਹੈ ਪਾਣੀ ਦੇ ਵਿੱਚ। ਤਾਂ ਤੁਸੀਂ ਦੇਖੋ ਕਿੰਨਾ ਪਾਣੀ ਹੋਵੇਗਾ ਤੇ ਆਮ ਬੰਦਾ ਅਗਰ ਇਸ ਤਰੀਕੇ ਨਾਲ ਵਹਾਅ ਦੇ ਵਿੱਚ ਜਾਵੇਗਾ ਤਾਂ ਉਸ ਨੂੰ ਡੁੱਬਣ ਦਾ ਖਤਰਾ ਹੈ। ਪੂਰੀਆਂ ਗੱਡੀਆਂ ਤੁਸੀਂ ਦੇਖੋ ਡੁੱਬੀਆਂ ਹੋਈਆਂ, ਲੋਕ ਛੱਤਾਂ ਦੇ ਉੱਤੇ ਬੈਠੇ ਨੇ ਤਾਂ ਨੀਚੇ ਦੇ ਦ੍ਰਿਸ਼ ਦੇਖ ਰਹੇ ਨੇ ਕਿ ਹਾਲਾਤ ਦੇ ਵਿੱਚ ਲੋਕ ਰਹਿ ਰਹੇ ਨੇ, ਕਿਉਂਕਿ ਚੰਡੀਗੜ੍ਹ ਦੇ ਪੈਰਾਂ ਵਿੱਚ ਵਸਣ ਵਾਲਾ ਨਵਾਂ ਗਰਾਉਂ ਹੈ। ਨਵਾਂ ਗਰਾਉਂ ਉਹ ਕਸਬਾ ਹੈ ਜਿੱਥੇ ਕਿ ਲੋਕ ਹਮੇਸ਼ਾ ਮੁਸ਼ਕਲਾਂ ਦੇ ਨਾਲ ਘਿਰਿਆ ਰਹਿੰਦੇ ਨੇ ਤੇ ਬਾਰ-ਬਾਰ ਸਰਕਾਰ ਨੂੰ ਅਪੀਲ ਕਰਦੇ ਨੇ ਕਿ ਸਾਡੀਆਂ ਮੁਸ਼ਕਲਾਂ ਹੱਲ ਕਰ ਦਿਓ, ਪਰ ਪਚੱਤਰ ਸਤੱਤਰ ਸਾਲਾਂ ਤੋਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ, ਪਰ ਇਹ ਨਵਾਂ ਗਰਾਊਂਡ ਦਾ ਕੋਈ ਹੱਲ ਨਹੀਂ ਹੋਇਆ। ਅਜੇ ਵੀ ਲੋਕ ਤਰਾਹ ਤਰਾਹ ਕਰ ਰਹੇ ਨੇ ਤਾਂ ਲੋਕ ਉਹੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਚੁੱਕੇ ਨੇ। ਆ ਤੁਸੀਂ ਦੇਖੋ ਮੂੰਹ ਬੋਲਦੀ ਤਸਵੀਰਾਂ ਨੇ, ਕਿਵੇਂ ਪਾਣੀ ਨਹਿਰ ਦੀ ਚਲਾ ਤਰ੍ਹਾਂ ਚੱਲ ਰਿਹਾ, ਕਿ ਕਿਵੇਂ ਨਹਿਰ ਵਗਦੀ ਹੋਈ ਇਸ ਜਗ੍ਹਾ ਉੱਤੇ, ਪਰ ਇਹ ਨਵਾਂ ਗਰਾਊਂਡ ਦੇ ਗਲੀਆਂ ਦੇ ਵਿਚਾਰ ਵਿਚਕਾਰ ਨੂੰ ਜਾਣ ਵਾਲਾ ਪਾਣੀ ਹੈ, ਜੋ ਕਿ ਥੋੜ੍ਹੀ ਜਿਹੀ ਬਾਰਿਸ਼ ਨੇ ਪੂਰਾ ਨਵਾਂ ਗਰਾਉ ਨੂੰ ਡੁਬੋ ਕੇ ਰੱਖ ਦਿੱਤਾ। ਤੁਸੀਂ ਦੇਖੋ ਕਿ ਲੋਕਾਂ ਦਾ ਮੁਸ਼ਕਲ ਹੈ ਘਰਾਂ ਤੋਂ ਬਾਹਰ ਨਿਕਲਣਾ। ਇਹ ਤਸਵੀਰਾਂ ਤੁਹਾਨੂੰ ਨਵਾਂ ਗਰਾਉ ਦਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਵੱਲੋਂ ਵੱਖ-ਵੱਖ ਵੀਡੀਓ ਬਣਾ ਕੇ ਭੇਜੀਆਂ ਗਈਆਂ। ਦੂਜੇ ਪਾਸੇ ਮੌਕੇ ਤੇ ਸਾਡੇ ਇੱਕ ਰਿਪੋਰਟਰ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ। ਜਿਸ ਤਰੀਕੇ ਨਾਲ ਇਹ ਹਾਲਾਤ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਨਵਾਂ ਗਰਾਉ ਦੀਆਂ ਤਸਵੀਰਾਂ ਡਰਾਵਣੀਆਂ ਨੇ, ਜਿੱਥੇ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ਾਂ ਦੇ ਕਾਰਨ ਕਾਫੀ ਵੱਡੇ ਨੁਕਸਾਨ ਨਵਾਂ ਗਰਾਉ ਦੇ ਹੋ ਸਕਦੇ ਨੇ, ਕਿਉਂਕਿ ਅ, ਪ੍ਰਸ਼ਾਸਨ ਨੂੰ ਚਾਹੀਦਾ ਕਿ ਹੁਣ ਪੁਖਤਾ ਇੰਤਜ਼ਾਮ ਜ਼ਰੂਰ ਕਰਨੇ ਚਾਹੀਦੇ ਨੇ, ਜਿਸ ਤਰੀਕੇ ਨਾਲ ਕੋਈ ਐਂਬੂਲੈਂਸ ਜਾਂ ਫਿਰ।